ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਕੋਲ ਸਥਿਤ ਸਿਟੀ ਸੈਂਟਰ ਦੇ ਸਫਾਈ ਅਤੇ ਵਿਕਾਸ ਪੱਖੋਂ ਹਾਲਾਤ ਬਹੁਤ ਹੀ ਬੱਤਰ ਬਣੇ ਹੋਏ ਹਨ। ਇਸ ਸੰਬੰਧੀ ਸਿਟੀ ਸੈਂਟਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਜਾਣਕਾਰੀ ਦਿੰਦੇ ਦੱਸਿਆ ਗਿਆ ਕਿ ਇੱਥੇ ਜਗ੍ਹਾ ਜਗ੍ਹਾ ਤੇ ਖੜਾ ਬਰਸਾਤ ਦਾ ਪਾਣੀ, ਗੰਦਗੀ ਅਤੇ ਕੂੜੇ ਦੇ ਲੱਗੇ ਹੋਏ ਢੇਰ ਬਹੁਤ ਵੱਡੀ ਪਰੇਸ਼ਾਨੀ ਦਾ ਕਾਰਨ ਹਨ। ਉਹਨਾਂ ਦੱਸਿਆ ਕਿ ਸੜਕਾਂ ਦੀ ਹਾਲਤ ਵੀ ਬਹੁਤ ਖਸਤਾ ਹੋ ਚੁੱਕੀ ਹੈ ਅਤੇ ਫੁੱਟਪਾਥ ਵੀ ਥਾਂ-ਥਾਂ ਤੋਂ ਟੁੱਟੇ ਪਏ ਹਨ, ਜਿਸ ਨਾਲ ਇੱਥੇ ਸਭ ਦੁਕਾਨਾਂ ਅਤੇ ਹੋਟਲ ਕਾਰੋਬਾਰ ਤੇ ਬਹੁਤ ਮਾੜਾ ਅਸਰ ਪੈ ਰਿਹਾ ਹੈ ਅਤੇ ਉਹਨਾਂ ਦਾ ਕੰਮਕਾਰ ਬਿਲਕੁਲ ਨਾਮਮਾਤਰ ਹੀ ਰਹਿ ਗਿਆ ਹੈ। ਉਹਨਾਂ ਦੱਸਿਆ ਕਿ ਇੱਥੇ ਟੂਰਿਸਟ ਬੱਸਾਂ ਦੀ ਪਾਰਕਿੰਗ ਬਣ ਜਾਣ ਕਾਰਨ ਵੀ ਬਹੁਤ ਪਰੇਸ਼ਾਨੀ ਆਉਂਦੀ ਹੈ ਅਤੇ ਇੱਥੇ ਬਾਹਰੋਂ ਆਉਣ ਵਾਲੇ ਟੂਰਿਸਟ ਇਸ ਗੁਰੂ ਨਗਰੀ ਦਾ ਕੀ ਅਕਸ ਲੈ ਕੇ ਜਾਣਗੇ? ਇੱਥੇ ਸੜਕਾਂ ਟੁੱਟੀਆਂ ਹੋਣ ਕਾਰਨ ਦੋ ਪਹੀਆ ਵਾਹਨ ਅਤੇ ਰਿਕਸ਼ਾ ਆਦਿ ਪਲਟ ਜਾਂਦੇ ਹਨ, ਜਿਸ ਕਾਰਨ ਲੋਕਾਂ ਨੂੰ ਸੱਟਾਂ ਵੀ ਲੱਗਦੀਆਂ ਹਨ। ਉਹਨਾਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਈ ਵਾਰ ਇਹਨਾਂ ਮੁਸ਼ਕਲਾਂ ਸੰਬੰਧੀ ਸ਼ਿਕਾਇਤ ਦੇਣ ਦੇ ਬਾਵਜੂਦ ਵੀ ਇਸ ਵੱਲ ਅਜੇ ਤੱਕ ਕੋਈ ਧਿਆਨ ਨਹੀਂ ਦਿੱਤਾ ਗਿਆ। ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਇੱਕ ਵਾਰ ਫੇਰ ਮੰਗ ਕੀਤੀ ਕਿ ਸਿਟੀ ਸੈਂਟਰ ਦੀ ਸਫਾਈ ਵਿਵਸਥਾ ਅਤੇ ਇੱਥੇ ਦੇ ਵਿਕਾਸ ਵੱਲ ਧਿਆਨ ਦੇ ਕੇ ਉਹਨਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਤੋਂ ਨਿਜਾਤ ਦਿਵਾਈ ਜਾਵੇ। ਇਸ ਮੌਕੇ ਐਸੋਸੀਏਸ਼ਨ ਦੇ ਪ੍ਰਧਾਨ ਦਲਬੀਰ ਸਿੰਘ ਰਿੰਕੂ, ਚੇਅਰਮੈਨ ਅਮਨਦੀਪ ਸਿੰਘ, ਸੈਕਟਰੀ ਪਰਮੰਦਰ ਸਿੰਘ ਰਾਜਾ ਅਤੇ ਭੁਪਿੰਦਰ ਸਿੰਘ ਸਣੇ ਸਾਰੇ ਮੈਂਬਰ ਮੌਜੂਦ ਸਨ।
ਤੁਹਾਡੇ ਹਾਲਾਤ ਸਾਹਮਣੇ ਆ ਜੀ। ਇਲਾਕਾ ਨਿਵਾਸੀਆਂ ਨੇ ਅੱਜ ਰੋਸ ਵਜੋਂ ਸਮਾਰਟ ਸਿਟੀ ਅੰਮ੍ਰਿਤਸਰ ਸਿਟੀ ਸੈਂਟਰ ਵਿੱਚ ਨਰਕ ਨਿਗਮ, ਨਰਕ ਟਰਸਟ ਵਿੱਚ ਤੁਹਾਡਾ ਹਾਰਦਿਕ ਸਵਾਗਤ ਲਿਖ ਕੇ ਇਹ ਸਾਈਨ ਦਿੱਤਾ ਜੀ ਵੀ ਅਸੀਂ ਇੱਥੇ ਤੁਹਾਡਾ ਸਵਾਗਤ ਕਰ ਰਹੇ। ਇਹ ਸਾਰਾ ਇਲਾਕਾ ਨਿਵਾਸੀਆਂ ਨੇ ਰਲ ਕੇ ਜੀ ਇਹ ਚੀਜ਼ ਕੀਤੀ ਹੈ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਗਰਾਊਂਡ ਲੈਵਲ ਤੇ ਆ ਕੇ ਹਾਲਾਤ ਵੇਖੇ ਜਾਣ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਜੇ ਕਿਤੇ ਇੱਥੇ ਬਰਸਾਤ ਹੋ ਜਾਂਦੀ ਹੈ ਜੀ, ਇੱਥੇ ਗੋਡੇ ਗੋਡੇ ਪਾਣੀ, ਉਸ ਤੋਂ ਇਲਾਵਾ ਇੱਥੇ ਡੇਢ ਡੇਢ ਫੁੱਟ ਖੱਡੇ ਜੀ, ਲੋਕਾਂ ਦੇ ਹੱਡ ਟੁੱਟ ਰਹੇ, ਲੋਕਾਂ ਦੀਆਂ ਬਾਹਾਂ ਟੁੱਟ ਰਹੀਆਂ, ਕਿਸੇ ਦਾ ਨਹੁੰ ਟੁੱਟ ਰਿਹਾ। ਅਸੀਂ ਤੁਹਾਨੂੰ ਵੀਡੀਓ ਦੇ ਦਾਂਗੇ ਜੀ, ਜੋ ਸੀਸੀਟੀਵੀ ਦੇ ਵਿੱਚ ਰਿਕਾਰਡਿੰਗਾਂ ਹੋਈਆਂ ਹੋਈਆਂ ਨੇ। ਤੇ ਇੰਨੇ ਕੁ ਮਾੜੇ ਹਾਲਾਤ, ਇੱਥੇ ਵਰਲਡ ਟੂਰਿਸਟ ਢੁੱਕਦਾ, ਜਿਹੜਾ ਵੀ ਆਂਦਾ ਪੁੱਛਦਾ ਜੀ ਇਹ ਇਲਾਕਾ ਕਿਹਦਾ ਹੈ, ਇਹ ਇਲਾਕਾ ਕਿਹਦਾ ਹੈ? ਅਸੀਂ ਦੱਸੀਦਾ ਜੀ ਅੰਮ੍ਰਿਤਸਰ ਦੀ ਸਮਾਰਟ ਸਿਟੀ ਹੈ। ਸਾਡੀ ਸੈਂਟਰ ਗਵਰਨਮੈਂਟ ਨੂੰ ਵੀ ਬੇਨਤੀ ਹੈ, ਤੁਸੀਂ ਸਮਾਰਟ ਸਿਟੀ ਪ੍ਰੋਜੈਕਟ ਤੇ ਅੰਮ੍ਰਿਤਸਰ ਲੈਣ ਦਾ, ਤੁਸੀਂ ਗਰਾਊਂਡ ਲੈਵਲ ਤੇ ਵੇਖੋ। ਸਾਡੀ ਸਾਡੇ ਐਮਪੀ ਸਾਹਿਬ ਜਿਹੜੇ ਹੁਣ ਜਿੱਤੇ ਨੇ ਜੀ, ਸਰਦਾਰ ਔਜਲਾ ਜੀ, ਅਸੀਂ ਉਹਨਾਂ ਨੂੰ ਵੀ ਅਪੀਲ ਕਰਾਂਗੇ ਉਹ ਲੋਕ ਸਭਾ ਦੇ ਵਿੱਚ ਜਾ ਕੇ ਮੁੱਦਾ ਗੂੰਜੋ, ਇਹ ਪਤਾ ਲੱਗੇ ਜੀ ਕੀ ਹਾਲਾਤ ਨੇ ਸਮਾਰਟ ਸਿਟੀ ਦੇ, ਉਹਨਾਂ ਨੂੰ ਚਾਨਣ ਕਰਾਓ। ਪਰ ਸਾਡੀ ਤੇ ਇਹੀ ਬੇਨਤੀ ਹੈ ਵੀ ਜਿੰਨਾ ਵੀ ਹੋ ਸਕੇ ਇਸ ਇਲਾਕੇ ਨੂੰ ਸੁਧਾਰਿਆ ਜਾਵੇ ਜੀ, ਸਿਟੀ ਸੈਂਟਰ ਦਾ ਵਿਕਾਸ ਕਰਾਇਆ ਜਾਵੇ। ਅਸੀਂ ਪਿਛਲੇ ਦਸਾਂ ਸਾਲਾਂ ਤੋਂ ਸੰਤਾਪ ਭੋਗ ਰਹੇ, ਅੱਧਾ ਅੱਧਾ ਕਿਲੋ ਮਿੱਟੀ ਹਰ ਦੁਕਾਨਦਾਰ ਰੋਜ਼ ਖਾ ਕੇ ਜਾਂਦਾ, ਰੋਜ਼ ਹੱਡ ਪੈਰ, ਸਾਡੀਆਂ ਤੇ ਫੈਮਲੀਆਂ ਵੀ ਇੱਥੇ ਆਉਣ ਲੱਗੀਆਂ ਡਰਦੀਆਂ। ਦੇਖੋ ਜੀ, ਅਧਿਕਾਰੀਆਂ ਦੇ ਧਿਆਨ 'ਚ ਅਸੀਂ ਬਹੁਤ ਵਾਰੀ ਲਿਆਂਦਾ, ਮੈਡਮ ਦੇ ਧਿਆਨ 'ਚ ਵੀ ਲਿਆਂਦਾ, ਉਹਨਾਂ ਨੂੰ ਮਿਸਗਾਈਡ ਕੀਤਾ ਗਿਆ। ਉਹਨਾਂ ਨੂੰ ਕਿਹਾ ਗਿਆ ਵੀ ਇੱਥੇ ਇਕੱਲੇ ਹੋਟਲਾਂ ਵਾਲਿਆਂ ਦਾ ਹਿੱਤ ਹੋਣ ਦੇ ਕਾਰਨ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਇਹ ਸਿਟੀ ਸੈਂਟਰ ਦੇ ਵਿੱਚ ਢਾਈ ਸੌ ਦੁਕਾਨ ਹੈ ਜੀ, ਜਿਹਦੇ ਵਿੱਚੋਂ ਗਿਣਤੀ ਦੇ ਪੰਦਰਾਂ ਹੋਟਲ ਨੇ। ਹੈਂ ਪੰਦਰਾਂ ਹੋਟਲਾਂ ਦਾ ਹਿੱਤ ਹੈ, ਜਿਹੜੇ ਦੋ ਸੌ ਪੈਂਤੀ ਦੁਕਾਨਦਾਰ ਨੇ ਜਿਨ੍ਹਾਂ ਦੇ ਰੁਜ਼ਗਾਰ ਪੂਰੀ ਤਰ੍ਹਾਂ ਬੰਦ ਹੋਣ ਤੇ ਆ ਗਏ ਨੇ, ਉਹਨਾਂ ਨੂੰ ਪੁੱਛਿਆ ਜਾਏ ਉਹਨਾਂ ਦੇ ਗਰਾਊਂਡ ਲੈਵਲ ਦੇ ਹਾਲਾਤ ਕੀ ਨੇ, ਕੀ ਬਣਿਆ ਪਿਆ ਜੀ ਇੱਥੇ। ਮੈਂ ਤੇ ਇਹ ਵੇਖ ਵੇਖ ਕੇ ਹੈਰਾਨ ਆ ਵੀ ਇੱਥੇ ਕਦੀ ਜੇ ਸਾਡੇ ਪਰਿਵਾਰ ਦੀ ਕਿਸੇ ਦੀ ਲੱਤ ਬਾਂਹ ਟੁੱਟਦੀ ਹੈ ਤੇ ਕੀ ਹਾਲਾਤ ਹੋਣਗੇ। ਅਸੀਂ ਤੇ ਰੋਜ਼ ਕਿਸੇ ਨੂੰ ਚੁੱਕ ਕੇ ਕਿਸੇ ਦੀ ਪੱਟੀ ਕਰਾਉਂਦੇ ਆ, ਕਿਸੇ ਨੂੰ ਹਸਪਤਾਲ ਛੱਡ ਕੇ ਆਉਂਦੇ ਆ, ਔਰ ਬਹੁਤ ਹੀ ਇੱਥੇ ਮਾੜੇ ਹਾਲਾਤ ਹੈ ਜੀ। ਪਖਾਨੇ ਪੂਰੀ ਤਰ੍ਹਾਂ ਖਤਮ ਨੇ, ਸੜਕਾਂ ਪੂਰੀ ਤਰ੍ਹਾਂ ਖਤਮ ਨੇ, ਫੁੱਟਪਾਥ ਅੱਜ ਤੋਂ ਦਸ ਬਾਰਾਂ ਸਾਲ ਪਹਿਲੇ ਬਣੇ ਪੂਰੀ ਤਰ੍ਹਾਂ ਖਤਮ ਨੇ, ਸਟਰੀਟ ਲਾਈਟਾਂ ਪੂਰੀ ਤਰ੍ਹਾਂ ਖਤਮ ਨੇ। ਮਤਲਬ ਸਮਾਰਟ ਸਿਟੀ ਜਾਂ ਕਿਸੇ ਨੂੰ ਸਿਟੀ ਸੈਂਟਰ ਆਉਣ ਲਈ ਕਹੀਏ, ਉਹ ਬੜਾ ਖੁਸ਼ ਹੋ ਕੇ ਆਉਂਦਾ ਜੀ ਮੈਂ ਸ਼ਹਿਰ ਦੇ ਸੁੰਦਰ ਇਲਾਕੇ 'ਚ ਚੱਲਾਂ, ਪਰ ਜਦੋਂ ਉਹ ਗਰਾਊਂਡ ਲੈਵਲ 'ਤੇ ਆ ਕੇ ਵਹਿੰਦਾ ਸਿਟੀ ਸੈਂਟਰ ਨੂੰ, ਉਹ ਦੇਖਦਾ ਵੀ ਇੰਨੇ ਗੰਦੇ ਹਾਲਾਤ ਸ਼ਹਿਰ ਦਾ। ਮੈਂ ਕਹਿੰਦਾ ਜੀ ਕੀ ਬਣੂ ਸਾਡੀ। ਤੇ ਦੇਖੋ ਪ੍ਰਸ਼ਾਸਨ ਨੂੰ ਵੀ ਅਪੀਲ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਅਪੀਲ ਹੈ, ਜੇ ਨਹੀਂ ਕੁਝ ਕਰ ਸਕਦੇ ਤੇ ਤੁਸੀਂ ਅੱਗੇ ਆਓ, ਤੁਸੀਂ ਇਸ ਇਲਾਕੇ ਦਾ ਵਿਕਾਸ ਕਰਾਓ। ਜੇ ਫਿਰ ਵੀ ਨਹੀਂ ਤੇ ਕੋਈ ਨਹੀਂ, ਫਿਰ ਦੁਕਾਨਦਾਰ ਰਲ ਕੇ ਜੀ ਪੈਸੇ ਪਾ ਕੇ ਹੀ ਆਪ ਬਣਾ ਲੈਂਦੇ। ਇੱਕ ਵਾਰੀ ਸਾਨੂੰ ਹੱਥ ਖੜੇ ਕਰਕੇ ਕਹਿ ਦੇਣ ਵੀ ਅਸੀਂ ਕੁਛ ਨਹੀਂ ਕਰ ਸਕਦੇ।